ਬਲਾਕ ਫਿਲੌਰ ਦੇ ਪਿੰਡ ਸੇਲਕੀਆਣਾ ਤੋਂ ਦਿਆਲਪੁਰ ਢੱਕ ਮਜਾਰਾ ਤੱਕ 62 ਲੱਖ ਰੁਪਏ ਦੀ ਕਰੀਬ ਲਾਗਤ ਨਾਲ ਤਿਆਰ ਹੋਣ ਵਾਲੀ ਲਿੰਕ ਸੜਕ ਦਾ ਉਦਘਾਟਨ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਇੱਕ ਛੋਟੀ ਜਿਹੀ ਕੁੜੀ ਕੋਲੋਂ ਰਿਬਨ ਕਟਵਾ ਕੇ ਮੌਕੇ 'ਤੇ ਇਕੱਠੇ ਹੋਏ ਲੋਕਾਂ ਤੋਂ ਵਾਹ-ਵਾਹ ਖੱਟੀ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਆਖਿਆ ਕਿ ਮਾਨਯੋਗ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਇਹ ਟੀਚਾ ਰੱਖਿਆ ਹੈ ਕਿ ਸੂਬੇ ਨੂੰ ਵਿਕਾਸ ਕਾਰਜਾਂ ਤੋਂ ਵਧੀਆ ਬਣਾ ਕੇ ਇੱਕ ਮਾਡਲ ਬਣਾਇਆ ਜਾ ਸਕੇ। ਉਹਨਾਂ ਕਿਹਾ, ਸੂਬੇ ਵਿੱਚ ਸੜਕਾਂ ਦਾ ਜਾਲ ਵਿਛਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਬਹੁਤ ਹੀ ਜਲਦ ਸਾਰੇ ਪੰਜਾਬ ਦੀਆਂ ਲਿੰਕ ਅਤੇ ਵੱਡੀਆਂ ਸੜਕਾਂ ਨੂੰ ਬਹੁਤ ਜਲਦ ਮੁਕੰਮਲ ਕਰ ਲਿਆ ਜਾਵੇਗਾ। ਇਸ ਮੌਕੇ ਸਰਪੰਚ ਬਿਸ਼ਨ ਲਾਲ ਬਿੱਟੂ ਢੱਕ ਮਜਾਰਾ, ਸਰਪੰਚ ਗੁਰਵਿੰਦਰ ਸੋਨੂ ਦਿਆਲਪੁਰ ਤੇ ਹੋਰ ਪਤਵੰਤਿਆਂ ਵੱਲੋਂ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਸੜਕ ਬਣਾਉਣ ਲਈ ਧੰਨਵਾਦ ਕਰਨ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਬਲਾਕ ਪ੍ਰਧਾਨ ਮਨਜੀਤ ਸਿੰਘ ਪੁਆਰੀ, ਸਰਕਲ ਪ੍ਰਧਾਨ ਦਲਜੀਤ ਸਿੰਘ, ਆੜ੍ਹਤੀਆ ਲਸਾੜਾ, ਹਰਕਮਲ ਸਿੰਘ ਬੇਗਮਪੁਰ, ਜਗਜੀਤ ਸਿੰਘ ਪੰਚ ਸੇਲਕੀਆਣਾ, ਜਸਪਾਲ ਸਾਬਕਾ ਸਰਪੰਚ ਸੇਲਕੀਆਣਾ, ਰਣਜੀਤ ਸਿੰਘ, ਅਵਤਾਰ ਸਿੰਘ, ਨਿਰਮਲ ਸਿੰਘ ਪੰਚ ਤੋਂ ਇਲਾਵਾ ਪੰਚਾਇਤ ਮੈਂਬਰ ਤੇ ਪਿੰਡ ਵਾਸੀ ਹਾਜ਼ਰ ਰਹੇ।
ਅੱਜ ਸੇਲਕਿਆਣਾ ਤੋਂ ਢੱਕ ਮਜਾਰੇ ਵਾਲਾ ਜੋ ਰਸਤਾ 20-22 ਸਾਲ ਤੋਂ ਪੈਂਡਿੰਗ ਪਿਆ ਸੀ, ਅਸੀਂ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦਾ। ਉਹਨਾਂ ਦੀ ਰਹਿਨੁਮਾਈ ਹੇਠ ਇਹ ਜੋ ਜਿਹੜਾ ਰਸਤਾ ਆ, ਇਹ ਬਣਨ ਜਾ ਰਿਹਾ ਆ। ਇੱਥੇ ਆਏ ਹੋਏ ਉਹਨਾਂ ਦੇ ਨਾਲ ਸਾਰੇ ਸਾਥੀਆਂ ਦਾ ਹੀ ਧੰਨਵਾਦ ਕਰਦੇ ਹਾਂ।
ਦੇਖੋ, ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਕਿਹਾ ਸੀ ਵੀ 45 ਦਿਨ ਦੇ ਅਸੀਂ ਦੀਵਾਲੀ ਤੋਂ ਪਹਿਲਾਂ ਜਿਹੜੇ ਵੀ ਅਫੈਕਟਡ ਪਰਿਵਾਰ ਸੀ ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਸੀ ਘਰਾਂ ਦਾ ਜਾਂ ਕੋਈ ਜਾਨੀ ਮਾਲੀ ਵੀ ਨੁਕਸਾਨ ਹੋਇਆ ਸੀਗਾ, ਉਹਨਾਂ ਦੇ ਲਈ ਜਿਹੜਾ ਮੁਆਵਜ਼ਾ ਜਿਹੜਾ ਸੀ ਉਹ ਦੇਣਾ ਬਿਲਕੁਲ ਨਿਸ਼ਚਿਤ ਔਰ ਤੈਅ ਕੀਤਾ ਸੀ। ਔਰ ਨਾਲ ਦੀ ਨਾਲ ਪਿੰਡਾਂ ਦੇ ਸਰਪੰਚਾਂ ਦੇ ਸਹਿਯੋਗ ਦੇ ਨਾਲ ਔਰ ਸੈਕਟਰੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਅਫੈਕਟਡ ਪਰਿਵਾਰ ਸੀ ਉਹਨਾਂ ਦਾ ਜਾ ਕੇ ਜਿਹੜਾ ਸੀ ਉਹਨਾਂ ਨੇ ਸਰਵੇ ਕੀਤਾ, ਰਿਪੋਰਟਾਂ ਇਹਨਾਂ ਸਾਥੀਆਂ ਨੇ ਭਿਜਵਾਈਆਂ ਆ। ਬਹੁਤ ਜਲਦੀ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਉਹ ਮਿਲੇਗਾ।
ਸਰ, ਸਕੂਲਾਂ ਦਾ ਬੜਾ ਮਾੜਾ ਹਾਲ ਆ। ਉੱਥੇ ਬੱਚੇ ਬਹੁਤ ਆ, ਪਰ ਪੜ੍ਹਾਉਣ ਵਾਲਾ ਸਿਰਫ ਇੱਕ ਆ ਜਾਂ ਦੋ ਆ, ਉਹ ਵੀ ਜਾਂ ਸੂਰੀਆਂ ਨਾਲ ਸਾਡੇ ਪਿੰਡ ਹੈ, ਉੱਥੇ ਵੀ 80 ਬੱਚੇ ਆ, ਪੜ੍ਹਾਉਣ ਵਾਲਾ ਸਿਰਫ ਇੱਕ ਹੈ। ਉਹ ਜਿਹੜੇ ਉਹ ਹੋਰ ਵਾਲੇ ਪਿੰਡ ਵਾਲਿਆਂ ਦਾ ਰੱਖੇ ਹੋਏ ਆ, ਉਹਦੇ ਬਾਰੇ ਤੁਹਾਡੇ ਕੀ?
ਬਹੁਤ ਧੰਨਵਾਦ ਜੀ। ਪਹਿਲੀ ਤਾਂ ਗੱਲ ਇਹ ਆ ਵੀ ਮੈਂ ਬਾਹਰ ਸ਼ਬਦ ਨੂੰ ਚੇਂਜ ਕਰਦਾ। ਸਕੂਲਾਂ ਦਾ ਹਾਲ ਨਹੀਂ ਬੁਰਾ ਗਾ, ਸਕੂਲ ਹਾਲ ਚੜ੍ਹਦੀ ਕਲਾ 'ਚ ਆ, ਪਰੰਤੂ ਸਕੂਲਾਂ ਦੀਆਂ ਬਿਲਡਿੰਗਾਂ ਬਹੁਤ ਆ। ਲਗਭਗ 7 ਕਰੋੜ ਰੁਪਈਆ ਉਹਨਾਂ 82 ਸਕੂਲਾਂ ਦੇ ਵਿੱਚ ਮੈਂ ਮੁਹੱਈਆ ਕਰਾਇਆ ਸੀ। ਤੁਸੀਂ ਵੀ ਪਿਛਲੇ ਦਿਨਾਂ ਦੇ ਵਿੱਚ ਜਦ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ 'ਚ ਅਸੀਂ ਉੱਥੇ ਸਕੂਲਾਂ 'ਚ ਗਏ ਸੀ ਤਾਂ ਬਹੁਤ ਵੱਡਾ ਇਨਫਰਾਸਟ੍ਰਕਚਰ ਸੀ ਔਰ ਸਕੂਲਾਂ ਦੀ ਦਿਸ਼ਾ ਤੇ ਦਸ਼ਾ ਬਹੁਤ ਵਧੀਆ। ਪਰੰਤੂ ਜਿਹੜਾ ਦੂਜਾ ਤੁਹਾਡਾ ਪੱਖ ਆ ਕਿ ਸਕੂਲਾਂ ਦੇ ਵਿੱਚ ਸਟਾਫ ਜਿਹੜਾ ਹੈਗਾ ਆ ਉਹਦੀ ਘਾਟ ਆ। ਅਸੀਂ ਪਿਛਲੇ 2 ਸਾਲ ਤੋਂ ਸਾਡੇ ਕੋਲ ਪ੍ਰਾਇਮਰੀ ਸੈਕਸ਼ਨ ਦੇ ਵਿੱਚ ਜਿਹੜਾ ਸੀਗਾ ਪਲੱਸ ਸਟਾਫ ਸੀਗਾ, ਪਲੱਸ ਮਤਲਬ ਹਰ ਸਕੂਲਾਂ ਦੇ ਵਿੱਚ। ਕੀ ਹੋਇਆ, ਜਿਹੜੇ ਸਾਡੇ ਬਾਹਰ ਦੇ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ, ਮਾਲਵਾ ਜਾਂ ਦੂਸਰੇ ਪਾਸਿਆਂ ਦੇ ਜਿਹੜੇ ਅਧਿਆਪਕ ਜਿਹੜੇ ਇੱਥੇ ਆਣ ਕੇ ਜੁਆਇਨ ਕਰਨ ਆਏ ਸੀਗੇ, ਉਹਨਾਂ ਨੇ ਸਾਲ ਸਾਲ, 2-2 ਸਾਲ ਕੰਮ ਕੀਤਾ, ਫਿਰ ਉਹਨਾਂ ਨੇ ਆਪਣੀਆਂ ਬਦਲੀਆਂ ਲਈ ਅਪਲਾਈ ਕਰਤਾ। ਉਹ ਬਦਲੀਆਂ ਜਿਹੜੀਆਂ ਸੀ ਉਹਨਾਂ ਦੀਆਂ ਹੋ ਗਈਆਂ, ਤਾਂ ਸਾਥੀ ਅਧਿਆਪਕਾਂ ਨੇ, ਸਕੂਲਾਂ ਨੇ ਜਿਹੜਾ ਸੀ ਉਹਨਾਂ ਨੂੰ ਰਿਲੀਵ ਕਰ ਦਿੱਤਾ। ਰਿਲੀਵ ਕਰਨਾ ਬਣਦਾ ਨਹੀਂ ਸੀ, ਕਿਉਂਕਿ 50% ਤੋਂ ਸਟਾਫ ਜਦੋਂ ਘੱਟ ਹੋਵੇ ਤਾਂ ਉਹ ਸੰਬੰਧਿਤ ਨੂੰ ਜੇ ਭਾਵੇਂ ਉਹਦੀ ਟਰਾਂਸਫਰ ਹੋਈ ਹੋਵੇ ਤਾਂ ਉਹਨੂੰ ਭੇਜਣਾ ਨਹੀਂ ਸੀ ਬਣਦਾ। ਇੱਥੇ ਥੋੜ੍ਹੀ ਜਿਹੀ ਦਿੱਕਤ ਆ ਗਈ ਆ, ਪਰੰਤੂ ਜਿੱਥੇ ਵੀ ਕਿਤੇ ਕਿਸੇ ਸਕੂਲ ਦੇ ਵਿੱਚ ਪ੍ਰੋਬਲਮ ਹੈ, ਤੁਸੀਂ ਇਹ ਸਕੂਲ ਦਾ ਜ਼ਿਕਰ ਕੀਤਾ ਹੈਗਾ, ਅਸੀਂ ਉਸ ਬੀਪੀਓ ਨੂੰ, ਡੀਓ ਨੂੰ ਮੈਂ ਕਹਿ ਕੇ ਤਾਂ ਉੱਥੇ ਜਿਹੜਾ ਹੈਗਾ ਅਸੀਂ ਆਰਜੀ ਪ੍ਰਬੰਧ ਜਿਹੜਾ ਹੈਗਾ ਜ਼ਰੂਰ ਕਰਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।